ਦਾਣੇ ਉਹ ਮੈਂ ਵੀ ਨਹੀਂ ਤਾਂ ਪਰਲੇ ਪਾਸੇ ਵੀ ਆਂਟੀ ਅਸੀਂ। ਵੀਡੀਓ ਨਹੀਂ ਬਣਾਈ।
ਹਾਂਜੀ, ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾ ਰਹੇ ਆਲੂਆਂ ਦੀ ਭੁਰਜੀ। ਆਲੂ ਬੋਇਲ ਕਰਕੇ ਰੱਖਤੇ। ਆਪਾਂ ਲਸਣ ਅਦਰਕ ਪਾਵਾਂਗੇ ਜੀ, ਆਪਾਂ ਮੇਥੀ ਧਨੀਆ ਪਾਵਾਂਗੇ। ਆਹ ਟਮਾਟਰ ਨੇ ਇੱਧਰ, ਪਿਆਜ਼ ਤੇ ਪਿਆਜ਼ ਦੀਆਂ ਭੂੰਕਾਂ ਆਪਾਂ ਪਹਿਲਾਂ ਪਾ ਲਈਆਂ ਜੀ, ਇਹਨਾਂ ਨੂੰ ਪਹਿਲਾਂ ਪਕਾ ਲਾਂਗੇ। ਲਸਣ ਅਦਰਕ ਆਪਾਂ ਬਾਅਦ ਚ ਐਡ ਕਰਾਂਗੇ, ਨਹੀਂ ਫਿਰ ਪਹਿਲਾਂ ਹੀ ਪਾ ਦਈਏ ਨਾ, ਕਿਉਂਕਿ ਉਹ ਕੱਟਿਆ ਹੋਇਆ ਫਿਰ ਲਸਣ ਵਿੱਚੇ ਜਲ ਜਿਹਾ ਜਾਂਦਾ। ਆਪਾਂ ਥੋੜ੍ਹਾ ਜਿਹਾ ਇਹਨੂੰ ਲਾਈਟ ਬਰਾਊਨ ਜਿਹਾ ਕਰਕੇ ਹਲਕਾ ਜਿਹਾ ਫਿਰ ਇਹਦੇ ਵਿੱਚ ਪਾਵਾਂਗੇ ਲਸਣ ਅਦਰਕ। ਉਹ ਕਰਕੇ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਹੁਣ ਆਪਾਂ ਐਡ ਕਰ ਦਿੰਦੇ ਹਾਂ ਇਹਦੇ ਵਿੱਚ ਲਸਣ ਅਦਰਕ। ਆਪਾਂ ਬਣਾਉਣੀ ਆਲੂ ਦੀ ਭੁਰਜੀ, ਇਹਦੇ ਲਈ ਆਪਾਂ ਪਿਆਜ਼ ਵੀ ਐਡ ਕੀਤੇ ਨੇ ਤੇ ਪਿਆਜ਼ਾਂ ਦੀਆਂ ਭੂੰਕਾਂ। ਕੜਾਹੀ ਆਪਾਂ ਨੇ ਲਾਈ ਹੈ ਜੀ ਲੋਹੇ ਦੀ, ਲੋਹੇ ਦੀ ਕੜਾਹੀ 'ਚ ਬਣਾ ਰਹੇ ਸਬਜ਼ੀ। ਤੇ ਨਾਲੇ ਆਪਾਂ ਜੀ ਟਮਾਟਰ ਵੀ ਐਡ ਕਰ ਦਾਂਗੇ। ਲੋ ਜੀ, ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਹਲਦੀ, ਲਾਲ ਮਿਰਚ, ਨਮਕ, ਧਨੀਆ ਪਾਊਡਰ ਤੇ ਭੁੰਨਿਆ ਹੋਇਆ ਜੀਰਾ। ਜਿਹੜਾ ਗਰਮ ਮਸਾਲਾ ਜੀ, ਉਹ ਆਪਾਂ ਸਬਜ਼ੀ ਬਣ ਜੂਗੀ ਬਾਅਦ ਦੇ ਵਿੱਚ ਐਡ ਕਰਾਂਗੇ, ਕਿ ਸਬਜ਼ੀ ਦੇ ਵਿੱਚ ਮਸਾਲੇ ਦੀ ਖੁਸ਼ਬੂ ਵੀ ਵਧੀਆ ਆਉਂਦੀ ਹੈ ਜੀ। ਜੇ ਆਪਾਂ ਪਹਿਲਾਂ ਹੀ ਐਡ ਕਰ ਦਿੰਦੇ ਹਾਂ ਜਿਹੜਾ ਮਸਾਲੇ ਦਾ ਅਸਰ ਆ ਜੀ, ਫਿਰ ਉਹ ਖਤਮ ਜਿਹਾ ਹੋ ਜਾਂਦਾ, ਉਹ ਜਿਹਾ ਟੇਸਟ ਨਹੀਂ ਆਉਂਦਾ।
ਥੋੜ੍ਹਾ ਜਿਹਾ ਆਪਾਂ ਪਾਣੀ ਐਡ ਕਰ ਦਾਂਗੇ। ਪਾਣੀ ਐਡ ਕਰਕੇ ਆਪਾਂ ਇਹਨੂੰ 1.5 ਕੁ ਮਿੰਟ ਲਈ ਪਕਾ ਲਾਂਗੇ ਜੀ। ਹੁਣ ਇਹਦੇ ਵਿੱਚ ਧਨੀਆ ਮੇਥੀ ਐਡ ਕਰ ਦਾਂਗੇ, ਬਰੀਕ ਬਰੀਕ ਕੱਟਿਆ ਹੋਇਆ। ਆਪਾਂ ਪਹਿਲਾਂ ਧੋ ਸਮਾਰ ਲਿਆ ਸੀਗਾ ਚੰਗੀ ਤਰ੍ਹਾਂ, ਫਿਰ ਬਰੀਕ ਬਰੀਕ ਕੱਟ ਲਿਆ ਸੀਗਾ ਜੀ। ਤੇ ਇਹਨੂੰ ਵੀ ਆਪਾਂ ਹੁਣ 2-2.5 ਕੁ ਮਿੰਟ ਲਈ ਇਹਨਾਂ ਨੂੰ ਵੀ ਆਪਾਂ ਵਿੱਚ ਪਕਾ ਲਾਂਗੇ ਜੀ। ਗੈਸ ਆਪਾਂ ਨੇ ਸਿਮ ਕਰਤਾ। ਫਿਰ ਆਪਣਾ ਨਾਲੇ ਤਾਂ ਸਾਰਾ ਨੂਣ ਮਿਰਚ ਪੱਕ ਜੂਗਾ, ਨਾਲੇ ਆਪਣਾ ਮੇਥੀ ਧਨੀਆ ਵਿੱਚ ਪੱਕ ਜੂ ਚੰਗੀ ਤਰ੍ਹਾਂ। ਫਿਰ ਇਹਦਾ ਜੀ ਹਲਦੀ ਦਾ ਕਈ ਵਾਰੀ ਨਾ ਕੱਚਾ ਜਿਹਾ ਸਵਾਦ ਆ ਜਾਂਦਾ, ਉਹ ਕੱਚਾ ਨਹੀਂ ਆਊਗਾ। ਜੇ ਤੁਸੀਂ ਮੇਥੀ ਧਨੀਆ ਬਾਅਦ ਦੇ ਵਿੱਚ ਐਡ ਕਰਨਾ ਚਾਹੁੰਦੇ ਹੋ ਤਾਂ ਬਾਅਦ 'ਚ ਕਰ ਸਕਦੇ ਹੋ, ਜਿਵੇਂ ਤੁਹਾਨੂੰ ਠੀਕ ਲੱਗੇ, ਪਰ ਮੈਂ ਪਹਿਲਾਂ ਹੀ ਪਾਉਣੀ ਹੁੰਦੀ ਹਾਂ ਜੀ। ਫਿਰ ਆਪਣੀ ਸਬਜ਼ੀ ਆ ਜਿਹੜੀ ਉਹ ਵਧੀਆ ਬਣ ਜਾਂਦੀ ਹੈ। ਕਈ ਦਿਨ ਹੋ ਗਏ ਸੀਗੇ ਜੀ ਦਾਲਾਂ ਜਿਹੀ ਖਾਂਦਿਆਂ ਨੂੰ, ਸੋਚਿਆ ਵੀ ਚਲੋ ਅੱਜ ਭੁਰਜੀ ਬਣਾਉਂਦੇ ਹਾਂ, ਕਦੇ ਕਦੇ ਵਧੀਆ ਲੱਗਦੇ ਆ, ਬਹਾਨੇ ਨਾਲ ਧਨੀਆ ਪਾਲਕ ਮੇਥੀ ਖਾਧੀ ਜਾਂਦੀ ਹੈ ਜੀ। ਥੋੜ੍ਹੀ ਜਿਹੀ ਇੰਨੀ ਕੁ ਆਪਾਂ ਚੀਨੀ ਪਾਵਾਂਗੇ, ਕਿਉਂਕਿ ਕਈ ਵਾਰੀ ਮੇਥੀ ਦੀ ਕੜੱਤਣ ਜਿਹੀ ਆ ਜਾਂਦੀ ਹੈ। ਆਪਾਂ ਮੇਥੀ ਤੇ ਧਨੀਆ ਦੋਏ ਚੀਜ਼ਾਂ ਐਡ ਕੀਤੀਆਂ ਨੇ। ਤੁਸੀਂ ਪਾਲਕ ਜਾਂ ਮੇਥੇ ਪਾਉਣਾ ਚਾਹੁੰਦੇ ਹੋ, ਉਹ ਵੀ ਪਾ ਸਕਦੇ ਹੋ। ਲਓ ਜੀ, ਆਪਾਂ 3 ਕੁ ਮਿੰਟ ਲਈ ਇਹਨੂੰ ਚੰਗੀ ਤਰ੍ਹਾਂ ਢੱਕ ਕੇ ਪਕਾਵਾਂਗੇ। ਲਓ ਜੀ, ਆਪਾਂ ਨੇ ਆਲੂ ਵੀ ਉਬਾਲ ਕੇ ਕਰ ਲਏ ਤਿਆਰ। ਆਪਾਂ ਇਹਨਾਂ ਨੂੰ ਇਸ ਤਰ੍ਹਾਂ ਹੱਥ ਨਾਲ ਭੰਨ ਕੇ ਪਾਵਾਂਗੇ ਜੀ। ਫਿਰ ਆਲੂਆਂ ਦੀ ਜਿਹੜੀ ਸਬਜ਼ੀ ਆਪਾਂ ਭੁਰਜੀ ਕਹਿ ਦਿੰਦੇ ਹਾਂ ਜੀ, ਸਬਜ਼ੀ ਵੀ ਕਹਿ ਦਿੰਦੇ ਹਾਂ, ਫਿਰ ਵਧੀਆ ਬਣ ਜਾਂਦੀ ਹੈ।
ਲਓ ਜੀ, ਆਪਣਾ ਮਸਾਲਾ ਬਣ ਕੇ ਤਿਆਰ ਆ। ਲਸਣ ਅਦਰਕ ਆਪਾਂ ਨੇ ਪਾ ਲਿਆ ਕੱਟ ਕੇ। ਮਸਾਲਾ ਜੀ ਆਪਾਂ ਨੇ ਜ਼ਿਆਦਾ ਹੀ ਰੱਖਿਆ। ਆਪਾਂ ਇਸ ਤਰ੍ਹਾਂ ਹੱਥ ਨਾਲ ਭੰਨ ਭੰਨ ਕੇ ਪਾਵਾਂਗੇ ਜੀ। ਲਓ ਜੀ, ਸਾਰੇ ਆਲੂਆਂ ਨੂੰ ਆਪਾਂ ਇਸੇ ਤਰ੍ਹਾਂ ਹੀ ਭੰਨ ਕੇ ਪਾਵਾਂਗੇ। ਆਪਾਂ ਆਲੂ ਛੋਟੇ ਛੋਟੇ ਹੀ ਉਬਾਲੇ ਸੀਗੇ ਜੀ, ਨਵੇਂ ਆਲੂ ਸੀਗੇ। ਛਿਲਕਾ ਉਤਾਰਤਾ ਉੱਪਰੋਂ ਇਹਨਾਂ ਦਾ। ਜਦੋਂ ਆਪਾਂ ਇਸ ਤਰ੍ਹਾਂ ਹੱਥ ਨਾਲ ਭੰਨ ਕੇ ਪਾਉਂਦੇ ਹਾਂ ਨਾ ਆਲੂ, ਆਪਣੀ ਸਬਜ਼ੀ ਦਾ ਜਿਹੜਾ ਟੇਸਟ ਆ ਉਹ ਬਹੁਤ ਵਧੀਆ ਹੋ ਜਾਂਦਾ ਜੀ। ਛੋਟੇ ਛੋਟੇ ਆਲੂ ਸੀਗੇ, ਉਹ ਬੋਇਲ ਕਰ ਲਏ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਹਰ ਰੋਜ਼ ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ। ਹੋਰ ਜੀ ਸਾਰੇ ਭੈਣ ਭਰਾ ਸੁਣਾਓ ਜੀ, ਕੀ ਹਾਲ ਚਾਲ ਆ ਜੀ? ਠੰਡ ਬਹੁਤ ਆ ਜੀ। ਸਾਰਾ ਮਸਾਲਾ ਚੰਗੀ ਤਰ੍ਹਾਂ ਲੱਗ ਜੇ ਜੀ ਆਲੂਆਂ ਨੂੰ। ਉਬਾਲ ਕੇ ਇੱਕ ਤਾਂ ਬੈਜ ਹੀ ਨਿਕਲ ਜਾਂਦੀ ਹੈ ਜੀ ਆਲੂਆਂ ਦੀ। ਜਿਹੜੇ ਭੈਣ ਭਰਾ ਕਈ ਕਹਿੰਦੇ ਨੇ ਵੀ ਸਾਨੂੰ ਆਲੂ ਖਰਾਬ ਕਰਦੇ ਨੇ, ਇਸ ਤਰ੍ਹਾਂ ਬੋਇਲ ਕਰਕੇ ਬਣਾਇਆ ਕਰੋ ਜੀ ਸਬਜ਼ੀ, ਬੈਜ ਹੀ ਨਿਕਲ ਜਾਂਦੀ ਆਲੂਆਂ ਦੀ। ਮੈਂ ਤਾਂ ਚੌਲ ਵੀ ਬਣਾਉਂਦੀ ਹੁੰਦੀ ਹਾਂ ਜੀ, ਉਹ ਵੀ ਉਬਾਲ ਕੇ ਪਾਣੀ ਕੱਢ ਕੇ ਬਣਾਉਂਦੀ ਹੁੰਦੀ ਹਾਂ। ਫਿਰ ਚਾਹੇ ਉਹਨਾਂ 'ਚ ਮਿੱਠਾ ਪਾ ਕੇ, ਘਿਓ ਪਾ ਕੇ ਮਿੱਠੇ ਬਣਾ ਲਓ, ਚਾਹੇ ਉਹਨਾਂ ਨੂੰ ਤੜਕਾ ਲਾ ਲਓ ਜੀ। ਥੋੜ੍ਹਾ ਜਿਹਾ ਹੀ ਆਪਾਂ ਪਾਣੀ ਐਡ ਕਰਾਂਗੇ, ਕਿਉਂਕਿ ਆਲੂ ਆਪਣੇ ਬੋਇਲ ਕੀਤੇ ਹੀ ਹੋਏ ਨੇ। ਸਾਰੇ ਮਸਾਲਾ ਚੰਗੀ ਤਰ੍ਹਾਂ ਕਰਤਾ ਮਿਕਸ। ਹੁਣ ਆਪਣੀ ਸਬਜ਼ੀ ਬਣ ਜੂਗੀ ਜੀ, ਫਿਰ ਆਪਾਂ ਇਹਦੇ ਵਿੱਚ ਮਸਾਲਾ ਐਡ ਕਰਾਂਗੇ। ਕਦੇ ਕਦੇ ਜੀ ਵਧੀਆ ਲੱਗਦੀ ਆ। ਹੁਣ ਢੱਕ ਦਿੰਦੇ ਹਾਂ ਜੀ, ਗੈਸ ਸਿਮ ਕਰ ਦਾਂਗੇ। ਸਿਮ ਗੈਸ 'ਤੇ ਪਕਾਵਾਂਗੇ, ਵਿੱਚ ਵਿੱਚ ਨਾਲ ਦੀ ਨਾਲ ਆਪਾਂ ਇਹਨੂੰ ਚੈੱਕ ਕਰਦੇ ਰਹਾਂਗੇ। ਲਓ ਜੀ, ਸਬਜ਼ੀ ਆਪਣੀ ਬਣ ਚੁੱਕੀ ਹੈ। ਆਪਾਂ ਇਹਦੇ ਵਿੱਚ ਹੁਣ ਗਰਮ ਮਸਾਲਾ ਐਡ ਕਰ ਦਾਂਗੇ। ਲਓ ਜੀ, ਆਪਾਂ ਇਹਦੇ ਵਿੱਚ ਗਰਮ ਮਸਾਲਾ ਥੋੜ੍ਹਾ ਥੋੜ੍ਹਾ ਐਡ ਕਰ ਦਾਂਗੇ ਜੀ। ਤਾਂ ਸਬਜ਼ੀ ਦੇ ਵਿੱਚ ਮਸਾਲੇ ਦੀ ਖੁਸ਼ਬੂ ਵਧੀਆ ਆਊਗੀ ਜੀ, ਅਤੇ ਨਾਲੇ ਮਸਾਲੇ ਦੀ ਜਿਹੜੀ ਤਾਕਤ ਆ ਉਹ ਪੂਰੀ ਮਿਲੂਗੀ ਜੀ। ਨਹੀਂ ਫਿਰ ਇਹਦੀ ਤਾਕਤ ਜੀ ਘੱਟ ਜਾਂਦੀ ਹੈ ਜੀ।
ਲਓ ਜੀ, ਗੈਸ ਆਪਾਂ ਕਰਤਾ ਬੰਦ। ਸਬਜ਼ੀ ਆਪਣੀ ਬਣ ਚੁੱਕੀ ਹੈ। ਆਪਾਂ ਉਹ ਡੋਂਗੇ ਦੇ ਵਿੱਚ ਕੱਢ ਲੈਂਦੇ ਹਾਂ ਇਹਨੂੰ। ਲਓ ਜੀ, ਆਪਣੇ ਆਲੂ ਦੀ ਸਬਜ਼ੀ ਬਣ ਕੇ ਤਿਆਰ ਆ ਜੀ। ਜ਼ਰੂਰ ਬਣਾਏ, ਜ਼ਰੂਰ ਟਰਾਈ ਕਰੋ ਜੀ। ਆਪਾਂ ਆਲੂ ਜਦੋਂ ਬੋਇਲ ਕਰਕੇ ਸਾਬਤੇ ਬਣਾਉਂਦੇ ਹਾਂ, ਫਿਰ ਇਹ ਹੋਰ ਵੀ ਜ਼ਿਆਦਾ ਵਧੀਆ ਟੇਸਟੀ ਬਣ ਜਾਂਦੀ ਹੈ ਜੀ। ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਆਪਾਂ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ ਤੇ ਆਪਣਾ ਪਿਆਰ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਿਓ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।